ਜੀ, ਜਦੋਂ ਕਸ਼ਮੀਰੀ ਪੰਡਤ ਗੁਰੂ ਜੀ ਕੋਲ ਫ਼ਰਿਆਦ ਲੈ ਕੇ ਆਏ ਤਾਂ ਗੁਰੂ ਜੀ ਨੇ ਕੀ ਬਚਨ ਕੀਤੇ? ਔਰੰਗਜ਼ੇਬ ਦੇ ਕੱਟੜਪੰਥੀ ਤੇ ਨਿਰਦਈ ਰਾਜ ਵਿੱਚ ਹਿੰਦੂ ਜਨਤਾ ਬਹੁਤ ਬੁਰੀ ਤਰ੍ਹਾਂ ਪਿਸ ਰਹੀ ਸੀ। ਹਿੰਦੂਆਂ ਨੂੰ ਇਸਲਾਮ ਵਿੱਚ ਤਬਦੀਲ ਕਰਨ ਲਈ ਲਾਲਚ ਤੇ ਜ਼ੋਰ-ਜ਼ੁਲਮ ਦਾ ਹਰ ਹੀਲਾ ਵਰਤਿਆ ਜਾ ਰਿਹਾ ਸੀ। ਹਿੰਦੂ ਕੌਮ ਸਾਹ ਸੱਤਹੀਣ ਹੋ ਚੁੱਕੀ ਸੀ ਅਤੇ ਜ਼ੋਰ-ਜ਼ੁਲਮ ਅੱਗੇ ਕੋਈ ਪੇਸ਼ ਨਹੀਂ ਸੀ ਜਾ ਰਹੀ। ਜ਼ੋਰ-ਜ਼ੁਲਮ ਦਾ ਟਾਕਰਾ ਕਰਨ ਦੀ ਹਿੰਮਤ, ਦਲੇਰੀ ਤੇ ਤਾਕਤ ਨਹੀਂ ਸੀ। ਨਿਮਾਣਿਆਂ ਤੇ ਨਿਤਾਣੀ ਬਣ ਕੇ ਦਿਨ ਕੱਟੀ ਕਰ ਰਹੀ ਸੀ। ਭਾਵੇਂ ਕਿ ਸਾਰੇ ਹਿੰਦੁਸਤਾਨ ਹੀ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦੀ ਲਹਿਰ ਚਲਾਈ ਜਾ ਰਹੀ ਸੀ, ਪਰ ਔਰੰਗਜ਼ੇਬ ਨੇ ਕਸ਼ਮੀਰੀ ਪੰਡਤਾਂ ਨੂੰ ਵਿਸ਼ੇਸ਼ ਤੌਰ 'ਤੇ ਜ਼ੁਲਮਾਂ ਦਾ ਸ਼ਿਕਾਰ ਬਣਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਸਮਝਦਾ ਸੀ ਕਿ ਇਹ ਲੋਕ ਹਿੰਦੂਆਂ ਵਿੱਚ ਸਿਰਮੌਰ ਹਨ। ਇਹਨਾਂ ਬ੍ਰਾਹਮਣ ਪੰਡਤਾਂ ਨੂੰ ਹਿੰਦੂ ਲੋਕ ਧਾਰਮਿਕ ਆਗੂ ਮੰਨਦੇ ਹਨ ਅਤੇ ਆਪਣੇ ਧਰਮ ਦੀ ਰਹੁ-ਰੀਤਾਂ ਨਿਭਾਉਣ ਦੀ ਸੇਧ ਲੈਂਦੇ ਹਨ। ਇਸ ਲਈ ਜੇ ਇਹ ਬ੍ਰਾਹਮਣ ਲੋਕ ਲਾਲਚ ਹੇਠ ਪ੍ਰੇਰਣਾ ਨਾਲ ਜਾਂ ਫਿਰ ਜ਼ੋਰ-ਜ਼ਬਰ ਤੇ ਡਰ-ਸਹਿਮ ਹੇਠ ਆਪਣਾ ਧਰਮ ਛੱਡ ਕੇ ਇਸਲਾਮ ਕਬੂਲ ਕਰ ਲੈਣ, ਤਾਂ ਇਹ ਬਾਕੀ ਜਨਤਾ ਦਾ ਧਰਮ ਤਬਦੀਲ ਕਰਨਾ ਸੌਖਾ ਹੋ ਜਾਵੇਗਾ। ਇਸ ਕੰਮ ਲਈ ਔਰੰਗਜ਼ੇਬ ਨੇ ਇੱਕ ਕੱਟੜਪੰਥੀ ਤੇ ਨਿਰਦਈ ਵਿਅਕਤੀ ਇਫ਼ਤਿਖਾਰ ਨੂੰ ਚੁਣਿਆ ਤੇ ਸਤੰਬਰ 1671 ਈਸਵੀ ਨੂੰ ਕਸ਼ਮੀਰ ਦਾ ਗਵਰਨਰ ਬਣਾ ਦਿੱਤਾ। ਇਸ ਨੂੰ ਸ਼ੇਰ ਅਫ਼ਗਾਨ ਖਾਨ ਵੀ ਕਿਹਾ ਜਾਂਦਾ ਹੈ। ਇਸ ਨੇ ਗਵਰਨਰ ਬਣਦਿਆਂ ਹੀ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਲਈ ਸਖ਼ਤੀ ਦਾ ਦੌਰ ਸ਼ੁਰੂ ਕਰ ਦਿੱਤਾ। ਇਸ ਸਖ਼ਤੀ ਦੇ ਦੌਰ ਵਿੱਚ ਜ਼ੁਲਮਾਂ ਦੀ ਹਨੇਰੀ ਵਿੱਚੋਂ ਬਚਣ ਦਾ ਰਸਤਾ ਤਲਾਸ਼ਣ ਦੇ ਲਈ ਕਸ਼ਮੀਰੀ ਪੰਡਤਾਂ ਵੱਲੋਂ ਆਪਸ ਵਿੱਚ ਸਲਾਹ ਮਸ਼ਵਰੇ ਕਰਨੇ ਸ਼ੁਰੂ ਕੀਤੇ ਗਏ। ਹੁਣ ਆਪਣੇ ਧਰਮ ਦੀ ਰਾਖੀ ਲਈ ਕੀ ਕੀਤਾ ਜਾਏ? ਕਿਵੇਂ ਇਸ ਸਖ਼ਤੀ ਦੇ ਦੌਰ ਤੋਂ ਬਚਿਆ ਜਾਵੇ? ਕਿਸ ਤਰ੍ਹਾਂ ਸਾਡੇ ਪਰਿਵਾਰ ਵੀ ਸੁਰੱਖਿਅਤ ਰਹਿਣ ਤੇ ਸਾਡੇ ਧਰਮ ਦਾ ਬੂਟਾ ਵੀ ਹਰਿਆ ਭਰਿਆ ਰਹੇ? ਇਹਨਾਂ ਦੁਖਦਾਈ ਤੇ ਮੁਸੀਬਤ ਭਰੇ ਹਾਲਾਤਾਂ ਵਿੱਚ ਲੋਕ ਦਿਨ ਰਾਤ ਚਿੰਤਾ ਤੇ ਫਿਕਰ ਵਿੱਚ ਸਮਾਂ ਬਤੀਤ ਕਰ ਰਹੇ ਸਨ।
ਵਿਚਾਰ ਚਰਚਾ ਵਿੱਚ ਹਿੰਦੂ ਰਿਆਸਤੀ ਰਾਜਿਆਂ ਕੋਲ ਪਹੁੰਚ ਕਰਨ ਦਾ ਖ਼ਿਆਲ ਵੀ ਕਈਆਂ ਨੇ ਦਿੱਤਾ ਹੋਵੇਗਾ, ਪਰ ਫਿਰ ਸੋਚਿਆ ਹੋਵੇਗਾ ਕਿ ਰਾਜੇ ਤਾਂ ਆਪਣੀਆਂ ਰਿਆਸਤਾਂ ਦੀ ਸਲਾਮਤੀ ਲਈ ਮੁਗ਼ਲਾਂ ਦੀ ਚਾਪਲੂਸ ਤੇ ਮੁਥਾਜ ਬਣੇ ਰਹਿੰਦੇ ਹਨ। ਇਹ ਸਾਡੀ ਤੇ ਸਾਡੇ ਧਰਮ ਦੀ ਰੱਖਿਆ ਵੀ ਕੀ ਕਰਨਗੇ? ਅਜਿਹਾ ਤਾਂ ਕੋਈ ਧਰਮੀ ਪੁਰਖ ਹੀ ਕਰ ਸਕਦਾ ਹੈ। ਇਹਨਾਂ ਕਸ਼ਮੀਰੀ ਪੰਡਤਾਂ ਵਿੱਚ ਪੰਡਤ ਕਿਰਪਾ ਰਾਮ ਜੀ ਵੀ ਸਨ, ਜੋ ਕਿ ਵਿਦਵਾਨ ਪੰਡਤ ਬ੍ਰਹਮਦੱਤ ਦੇ ਪੜਪੋਤੇ ਸਨ, ਜਿਸ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮੇਲ ਹੋਇਆ ਸੀ। ਗੁਰੂ ਸਾਹਿਬ ਜੀ ਨੇ ਉਸ ਨੂੰ ਵਿੱਦਿਆ ਦਾ ਹੰਕਾਰ ਤਿਆਗ ਕੇ ਪਰਮੇਸ਼ਰ ਦੇ ਮਿਲਾਪ ਦੇ ਸੱਚ ਧਰਮ ਦਾ ਉਪਦੇਸ਼ ਦਿੱਤਾ ਸੀ। ਪੰਡਤ ਕਿਰਪਾ ਰਾਮ ਜੀ ਕਸ਼ਮੀਰ ਦੇ ਮਟਨ ਨਗਰ ਦੇ ਰਹਿਣ ਵਾਲੇ ਸਨ। ਪੰਡਤ ਕਿਰਪਾ ਰਾਮ ਜੀ ਵੀ ਗੋਬਿੰਦ ਰਾਏ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਸੰਸਕ੍ਰਿਤ ਪੜ੍ਹਾਉਂਦੇ ਰਹੇ ਸਨ। ਇਸ ਤਰ੍ਹਾਂ ਇਹ ਗੁਰੂ ਘਰ ਦੀ ਮਾਨ ਪ੍ਰਤਿਸ਼ਠਾ, ਸਰਬੱਤ ਦੇ ਭਲੇ ਅਤੇ ਧਰਮ ਲਈ ਮਰ ਮਿਟਣ ਦੀ ਰੀਤ ਸਮਝਦੇ ਸਨ। ਇਹ ਜਾਣਦੇ ਸਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਗਲ ਬਾਦਸ਼ਾਹ ਬਾਬਰ ਦੇ ਜ਼ੁਲਮ ਨੂੰ ਦੇਖ ਕੇ ਜੁਰਅਤ ਨਾਲ ਜਾਬਰ ਕਿਹਾ ਸੀ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਮੁਗਲ ਬਾਦਸ਼ਾਹ ਜਹਾਂਗੀਰ ਦੇ ਹੁਕਮ ਨਾਲ ਦਿੱਤੇ ਗਏ ਤਸੀਹਿਆਂ ਨੂੰ ਅਡੋਲ ਤੇ ਸ਼ਾਂਤ ਚਿੱਤ ਸ਼ਹੀਦੀਆਂ ਦੇ ਕੇ ਧਰਮ ਲਈ ਸ਼ਹੀਦ ਹੋਏ ਸਨ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਮੀਰੀ ਪੀਰੀ ਭਾਵ ਭਗਤੀ ਤੇ ਸ਼ਕਤੀ ਦੇ ਸਿਧਾਂਤ ਨੂੰ ਉਜਾਗਰ ਕੀਤਾ ਸੀ। ਜਾਬਰ ਮੁਗਲ ਹਾਕਮਾਂ ਦੇ ਜ਼ੁਲਮਾਂ ਦਾ ਟਾਕਰਾ ਕਰਦਿਆਂ ਹੋਇਆਂ ਚਾਰ ਜੰਗਾਂ ਵਿੱਚ ਜਿੱਤਾਂ ਹਾਸਲ ਕੀਤੀਆਂ। ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ 52 ਰਾਜਿਆਂ ਨੂੰ ਛੁਡਵਾਇਆ ਸੀ। ਇਸ ਲਈ ਸਾਰੇ ਹਾਲਾਤਾਂ ਤੇ ਡੂੰਘੀ ਵਿਚਾਰ ਚਰਚਾ ਕਰਨ ਤੋਂ ਬਾਅਦ ਕਸ਼ਮੀਰੀ ਪੰਡਤਾਂ ਵੱਲੋਂ ਇਹ ਨਿਰਣਾ ਲਿਆ ਗਿਆ ਕਿ ਅੰਤ ਦੀ ਮੁਸੀਬਤ ਭਰੇ ਸਮੇਂ ਵਿੱਚ ਕੇਵਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੀ ਹੈ, ਜੋ ਸਾਡੀ ਬਾਂਹ ਫੜ ਕੇ ਰਾਖੀ ਕਰ ਸਕਦਾ ਹੈ। ਇਸ ਲਈ ਫੈਸਲਾ ਹੋਇਆ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬਿਰਾਜਮਾਨ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਅਨੰਦਪੁਰ ਸਾਹਿਬ ਜਾ ਕੇ ਪਹੁੰਚ ਕੇ ਰੱਖਿਆ ਫ਼ਰਿਆਦ ਕੀਤੀ ਜਾਵੇ। ਕਈਆਂ ਨੇ ਸ਼ੰਕਾ ਵੀ ਪ੍ਰਗਟ ਕੀਤੀ ਹੋਵੇਗੀ, ਪਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਹੁਣ ਉਹਨਾਂ ਦੇ ਉੱਤਰਾਧਿਕਾਰੀ ਕਿਵੇਂ ਤਿਲਕ ਜੰਝੂ ਦੀ ਰਾਖੀ ਲਈ ਅੱਗੇ ਆਉਣਗੇ? ਪਰ ਬਹੁਤੇ ਲੋਕ ਗੁਰੂ ਘਰ ਦੀ ਸਰਬੱਤ ਦੇ ਭਲੇ ਤੇ ਦੀਨ ਦੁਖੀਆਂ ਦੀ ਬਾਂਹ ਫੜਨ ਦੀ ਨਿਰਭਉ ਨਿਰਵੈਰ ਦੀ ਰੀਤ ਨੂੰ ਜਾਣਦੇ ਸਨ। ਫ਼ੈਸਲੇ ਮੁਤਾਬਕ ਵੱਡੀ ਗਿਣਤੀ ਵਿੱਚ ਬ੍ਰਾਹਮਣ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਨੂੰ ਚੱਲ ਪਏ। 25 ਮਈ 1675 ਈਸਵੀ ਨੂੰ ਪਹੁੰਚ ਗਏ। ਇਸ ਕਾਫ਼ਲੇ ਦੀ ਅਗਵਾਈ ਪੰਡਤ ਕਿਰਪਾ ਰਾਮ ਜੀ ਕਰ ਰਹੇ ਸਨ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਹੀ ਕਿਰਪਾ ਰਾਮ ਜੀ ਬਾਅਦ ਵਿੱਚ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਤੇ ਕਿਰਪਾ ਸਿੰਘ ਬਣ ਗਏ। ਇਹੀ ਕਿਰਪਾ ਸਿੰਘ ਜੀ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਦੀਨ ਦਿਆਲ ਗਰੀਬ ਨਿਵਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਵਿਖੇ ਸੰਗਤ ਵਿੱਚ ਬਿਰਾਜਮਾਨ ਸੰਗਤਾਂ ਨੂੰ ਦਰਸ਼ਨ ਬਖਸ਼ ਕੇ ਉਪਦੇਸ਼ ਕਰ ਰਹੇ ਸਨ। ਸੇਵਾਦਾਰਾਂ ਨੇ ਖ਼ਬਰ ਦਿੱਤੀ ਕਿ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤ ਆਪ ਜੀ ਦੇ ਦਰਸ਼ਨਾਂ ਨੂੰ ਆਏ ਹਨ ਤੇ ਧਰਮ ਦੀ ਰਾਖੀ ਲਈ ਪੁਕਾਰ ਕਰਨੀ ਚਾਹੁੰਦੇ ਹਨ। ਸਤਿਗੁਰੂ ਜੀ ਨੇ ਆਗਿਆ ਕੀਤੀ ਕਿ ਸਾਰੇ ਜਣੇ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਏ, ਵਾਰੀ-ਵਾਰੀ ਮੱਥਾ ਟੇਕਿਆ। ਹਕੂਮਤ ਦੇ ਕਹਿਰ ਦੀ ਚਿੰਤਾ ਚਿਹਰਿਆਂ ਤੇ ਸਾਫ਼ ਦਿਖਾਈ ਦੇ ਰਹੀ ਸੀ। ਗੁਰੂ ਜੀ ਨੇ ਸੁੱਖ ਸਾਂਦ ਪੁੱਛੀ, ਕਸ਼ਮੀਰ ਦੇ ਹਾਲਾਤ ਬਾਰੇ ਪੁੱਛਿਆ ਤੇ ਦਿਲਾਸਾ ਦਿੱਤਾ। ਇੱਥੇ ਆਉਣ ਦਾ ਕਾਰਨ ਪੁੱਛਿਆ। ਪੰਡਤ ਕਿਰਪਾ ਰਾਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਪੁਕਾਰ ਸ਼ੁਰੂ ਕੀਤੀ, ਹੇ ਦੀਨ ਦਿਆਲ ਗਰੀਬ ਨਿਵਾਜ ਸੱਚੇ ਪਾਤਸ਼ਾਹ, ਸਾਡਾ ਧਰਮ ਖ਼ਤਰੇ ਵਿੱਚ ਹੈ। ਸਾਡੇ ਮੰਦਰ ਢਾਹੇ ਜਾ ਰਹੇ ਹਨ। ਸਾਡੇ ਤੇ ਜ਼ੁਲਮ ਦਾ ਕਹਿਰ ਵਰਤ ਰਿਹਾ ਹੈ। ਹਾਕਮਾਂ ਵੱਲੋਂ ਜਬਰੀ ਤਿਲਕ ਜੰਝੂ ਉਤਾਰ ਕੇ ਮੁਸਲਮਾਨ ਬਣਾਇਆ ਜਾ ਰਿਹਾ ਹੈ। ਇਸ ਮੁਸ਼ਕਲ ਦੇ ਸਮੇਂ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ, ਕੋਈ ਆਸਰਾ ਨਹੀਂ ਹੈ। ਅਸੀਂ ਜ਼ੋਰ ਜ਼ੁਲਮ ਦੇ ਸਤਾਏ ਨਿਰਬਲ ਹੋ ਚੁੱਕੇ ਹਾਂ। ਹੁਣ ਕੇਵਲ ਤੁਹਾਡਾ ਹੀ ਆਸਰਾ ਤੱਕ ਕੇ ਸ਼ਰਨ ਆਏ ਹਾਂ। ਕਿਰਪਾ ਕਰਕੇ ਸਾਡੀ ਬਾਂਹ ਫੜੋ ਤੇ ਰੱਖਿਆ ਕਰੋ, ਨਹੀਂ ਤਾਂ ਕੋਈ ਵੀ ਹਿੰਦੂ ਨਹੀਂ ਬਚੇਗਾ। ਸਾਰੇ ਮੁਸਲਮਾਨ ਬਣਾ ਦਿੱਤੇ ਜਾਣਗੇ ਤਾਂ ਖ਼ਤਮ ਕਰ ਦਿੱਤੇ ਜਾਣਗੇ। ਬਾਂਹ ਸਾਡੀ ਪਕੜੀਏ ਹਰਗੋਬਿੰਦ ਕੇ ਨੰਦ, ਸ਼ਰਨ ਆਏ ਦੀ ਲਾਜ ਪੱਤ ਰੱਖਣਾ ਗੁਰੂ ਘਰ ਦੀ ਰੀਤ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਨੇ ਦਿਲਾਸਾ ਦਿੱਤਾ ਕਿ ਅਸੀਂ ਤੁਹਾਡੀ ਬਾਂਹ ਜ਼ਰੂਰ ਫੜਾਂਗੇ ਤੇ ਧਰਮ ਦੀ ਰੱਖਿਆ ਕਰਾਂਗੇ। ਤੁਸੀਂ ਫਿਕਰ ਨਾ ਕਰੋ, ਜੇ ਤੁਸੀਂ ਬਾਂਹ ਭਾਵੇਂ ਸਿਰ ਵੀ ਕਿਉਂ ਨਾ ਦੇਣਾ ਪਵੇ। ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੈ ਬਾਹਿ ਨਾ ਛੋੜੀਏ। ਫਿਰ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ, ਇਸ ਵੇਲੇ ਧਰਮ ਦੀ ਰੱਖਿਆ ਲਈ ਕਿਸੇ ਮਹਾਂਪੁਰਖ ਦੇ ਬਲੀਦਾਨ ਦੀ ਲੋੜ ਹੈ। ਇਸ ਵੇਲੇ ਗੋਬਿੰਦ ਰਾਏ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਉਮਰ ਉਸ ਵੇਲੇ ਸਿਰਫ 9 ਸਾਲ ਦੀ ਸੀ, ਸੰਗਤ ਵਿੱਚ ਬੈਠੇ ਸਭ ਦੇਖ ਰਹੇ ਸਨ। ਗੋਬਿੰਦ ਰਾਏ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਕੌਣ ਹੋ ਸਕਦਾ ਹੈ? ਗੁਰੂ ਸਾਹਿਬ ਜੀ ਇਹ ਸੁਣ ਕੇ ਪ੍ਰਸੰਨ ਹੋਏ ਤੇ ਪੰਡਤਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ, ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿਓ, ਜੇਕਰ ਗੁਰੂ ਤੇਗ ਬਹਾਦਰ ਜੀ ਇਸਲਾਮ ਕਬੂਲ ਕਰ ਲੈਣ ਤਾਂ ਅਸੀਂ ਵੀ ਸਾਰੇ ਇਸਲਾਮ ਧਾਰਨ ਕਰ ਲਵਾਂਗੇ। ਸਾਰੇ ਪੰਡਤਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ, ਸ਼ੁਕਰਾਨਾ ਕੀਤਾ ਅਤੇ ਦਿਲਾਸਾ ਲੈ ਕੇ ਵਾਪਸ ਪਰਤੇ ਤੇ ਔਰੰਗਜ਼ੇਬ ਨੂੰ ਇਹ ਸੁਨੇਹਾ ਭੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।